Waheguru ji. ਵਾਪਸ ਆਈਏ, ਸੰਸਾਰੀ ਮਾਂ ਨੇ ਪੁੱਤ ਨਹੀਂ ਸੀ ਹੁੰਦਾ, ਧੀਆਂ ਹੋਈ ਜਾਂਦੀਆਂ ਸੀ। ਆਸੇ ਪਾਸੇ ਨੇ ਅੱਛਾ ਤੁਹਾਡੀ ਕੁੱਲ ਨਹੀਂ ਤੁਰੇਗੀ। ਇੱਕ ਤੇ ਕੁੱਲ ਦਾ ਸਿਆਪਾ ਨਹੀਂ ਅੱਜ ਤੱਕ ਸਾਨੂੰ ਸਮਝ ਆਇਆ ਇਹ ਹੁੰਦੀ ਕੀ। ਚਲੋ ਆਪ ਜੀ ਨੂੰ ਆਪਣੇ ਲੱਕੜ ਦਾਦੇ ਦਾ ਨਾਂ ਪਤਾ ਏ, ਪੜਦਾਦੇ ਦੇ ਪਿਓ ਦੇ ਪਿਓ ਦਾ ਨਾਂ ਪਤਾ ਕਿਸੇ ਨੂੰ? ਫੋਟੋ ਹੋਵੇ ਤੁਹਾਡੇ ਕੋਲ ਉਹਦੀ ਕੋਈ? ਤੁਹਾਨੂੰ ਤੇ ਖੁਦ ਨਹੀਂ ਪਤਾ ਉਹ ਕੌਣ ਸੀ, ਕਿੱਥੋਂ ਆਏ, ਉਹ ਕਿੱਧਰ ਨੂੰ ਗਏ। ਪਰ ਫਿਰ ਵੀ ਕੁੱਲ ਦੀ ਬਾਤ ਚੱਲੀ ਜਾਂਦੀ। ਮਰਦਾ ਹੋਇਆ ਮਨੁੱਖ ਜਿਹੜਾ ਏ, ਮਰਦੇ ਹੋਏ ਮਨੁੱਖ ਦਾ ਹੰਕਾਰ ਕਹਿੰਦਾ ਏ ਕਿ ਮੈਂ ਕਿਸੇ ਤਰ੍ਹਾਂ ਬਚ ਜਾਵਾਂ, ਚਾਹੇ ਧੀਆਂ ਪੁੱਤਾਂ ਦੇ ਜਿਹੜਾ ਏ ਜਰੀਏ ਬਚਾਂ, ਚਾਹੇ ਮੇਰੀ ਤਖਤੀ ਲਾ ਦਿਓ। ਇਸ ਕਰਕੇ ਆ ਗੁਰੂ ਘਰਾਂ ਦੇ ਵਿੱਚ ਵੀ ਜਿਹੜੇ ਉਹ ਲਵਾਉਂਦੇ ਨੇ ਨਾ ਕਿ ਇੰਨੇ ਪੈਸੇ ਜੀ ਫਲਾਣੇ ਪਰਿਵਾਰ ਨੇ ਦਿੱਤੇ, ਇਹ ਮਰਦੇ ਹੋਏ ਮਨੁੱਖਾਂ ਦੀ ਨਿਸ਼ਾਨੀ ਏ। ਜੀਂਦਾ ਮਨੁੱਖ ਕਦੀ ਤਖਤੀ ਨਹੀਂ ਲਵਾਏਗਾ। ਗੁਰੂ ਘਰਾਂ ਦੇ ਵਿੱਚ ਦਸ ਰੁਪਈਏ ਭੇਟ ਕਰਕੇ ਤੇ ਅਸੀਂ ਛੇਤੀ ਨਾਲ ਪੱਥਰ ਤੇ ਸਿੱਲ ਤੇ ਲਿਖਵਾ ਲੈਂਦੇ ਹਾਂ, ਇਹ ਮੁਰਦਾ ਮਨੁੱਖ ਦੀ ਨਿਸ਼ਾਨੀ ਏ, ਜੀਂਦਾ ਕਦੀ ਨਹੀਂ, ਜੀਂਦਾ ਕਦੀ ਨਹੀਂ ਲਿਖਾਏਗਾ। ਮਰਦੇ ਹੋਏ ਮਨੁੱਖ ਦੀ ਇਹ ਨਿਸ਼ਾਨੀ ਏ, ਇਹ ਸਮਝ ਲੈਣਾ ਬਾਤ ਨੂੰ। ਤੇ ਜਿਸ ਦਿਨ ਇਸ ਗੁਰੂ ਦੀ ਖੇਡ ਦੇ ਨਾਲ ਤੁਸੀਂ ਜੀਵਦੇ ਹੋਏ, ਸੱਚ ਜਾਣਿਓ ਇਹ ਕਰਮ ਆਪਣੇ ਆਪ ਬੰਦ ਹੋ ਜਾਣੇ। ਵਾਪਸ ਆਈਏ, ਉਸ ਮਾਂ ਨੇ ਜਿਹਨੇ ਸਾਨੂੰ ਪਾਲਿਆ ਏ ਨਾ, ਬੜੀ ਸਕੀਮ ਲੜਾਈ, ਪਤਾ ਨਹੀਂ ਕਿੰਨੇ ਪਾਠ ਸੁੱਖੇ, ਕਿੰਨੀਆਂ ਸੁੱਖਣਾ ਸੁੱਖੀਆਂ, ਫਿਰ ਆਪਣੀ ਭੈਣ ਦਾ ਰਿਸ਼ਤਾ ਆਪਣੇ ਦਿਓਰ ਨੂੰ ਲੈ ਕੇ ਆਏ, ਫਿਰ ਅਸੀਂ ਕਿਤੇ ਬੜੀ ਮੁਸੀਬਤਾਂ ਨਾ ਹੋਏ ਤੇ ਦਾਦੀ ਨੇ ਚੁੱਕ ਕੇ ਉਧਰ ਪਾ ਦਿੱਤਾ, ਮਾਂ ਦੀ ਝੋਲੀ ਪਾ ਦਿੱਤਾ। ਇਹ ਜਿਹੜੀ ਖੇਡ ਏ, ਅਸੀਂ ਲੱਖ ਵਾਰੀ ਸੋਚਦੇ ਹਾਂ ਕਿ ਇਹ ਮੇਰਾ ਏ, ਪਰ ਮੇਰਾ ਕੀ ਹੋਇਆ ਇਹਦੇ 'ਚ? ਉਸ ਮਾਂ ਨੇ ਸੇਵਾ ਕਰਨੀ ਸੀ ਤੇ ਧੀ ਦੀ ਕਰ ਲੈਂਦੀ, ਕੋਈ ਦਿੱਕਤ ਨਹੀਂ ਸੀ, ਧੀ ਦੀ ਕਰ ਲੈਂਦੀ, ਕੋਈ ਦਿੱਕਤ ਨਹੀਂ ਸੀ। ਪਰ ਭਰਮ ਦੀ ਦੁਨੀਆ ਏ, ਜਿਵੇਂ ਅਸੀਂ ਭਰਮ 'ਚ ਸਭ ਨੂੰ ਮੰਨਿਆ ਏ, ਇਦਾਂ ਹੀ ਮੰਨਿਆ ਏ। ਨਹੀਂ ਭਾਈ, ਇਹ ਜੀਵਨ ਸੇਵਾ ਦਾ ਏ, ਪ੍ਰੇਮ ਦਾ ਏ। ਵਾਪਸ ਆਈਏ ਉਸ ਬਾਤ ਤੇ। ਉਸ ਭਗਤ ਰਵਿਦਾਸ ਜੀ ਨੇ, ਅਸੀਂ ਕੋਈ ਗੱਲ ਭੁੱਲ ਰਹੇ ਹਾਂ ਨਾ, ਲੱਛਣ ਸਾਨੂੰ ਇਦਾਂ ਹੀ ਲੱਗਦੇ ਕਿ ਭੁੱਲਣ ਡਏ ਹਾਂ ਕੁਝ ਨਾ ਕੁਝ।
ਨਹੀਂ, ਇੱਥੇ ਸੀ ਜੋ ਤੁਮ ਦੀਅਰਾ ਅਗਲੀਆਂ ਪੰਕਤੀਆਂ।
ਚਲੋ ਸਤਿਗੁਰੂ ਆਪੇ ਯਾਦ ਕਰਾ ਦੇਣਗੇ। ਵਾਪਸ ਆਈਏ ਭਗਤ ਰਵਿਦਾਸ ਦੀ ਉਹ ਬੜੀ ਪਿਆਰੀ ਬਾਤ ਏ, ਅੱਗੇ ਧਿਆਨ ਨਾਲ ਸੁਣਿਓ। ਜਦੋਂ ਕਹਿੰਦੇ ਨੇ ਕਿ ਜਿਹੜੀ ਤੇਰੇ ਨਾਲ ਗੱਲ ਏ, ਜੇ ਤੇਰੇ ਨਾਲੋਂ ਟੁੱਟ ਜਾਵਾਂਗਾ ਤੇ ਦੱਸ ਜੋੜਾਂਗਾ ਕਿਹਦੇ ਨਾਲ।
ਜੋੜਾਂਗਾ ਕਿਹਦੇ ਨਾਲ? ਪੁੱਤ ਨਾ ਜੋੜੀਏ, ਪੁੱਤ ਮੇਰਾ ਨਹੀਂ ਬਣਦਾ, ਕਿਉਂਕਿ ਹੁੰਦਾ ਨਹੀਂ। ਜਿਹੜਾ ਮੰਨਿਆ ਹੁੰਦਾ ਉਹ ਇੱਕ ਦਿਨ ਭਰਮ ਟੁੱਟ ਜਾਂਦਾ। ਧੀ ਨੂੰ ਮੰਨਿਆ ਏ, ਧੀ ਦਾ ਭਰਮ ਟੁੱਟ ਜਾਂਦਾ। ਵਸਦਾ ਤੇ ਉਹ ਹੀ ਸੀ, ਪਰ ਉਹਨੂੰ ਛੱਡ ਕੇ ਸਭਨਾਂ ਨੂੰ ਆਪਣਾ ਮੰਨਿਆ ਏ, ਸਾਰੇ ਭਰਮਾਂ ਨੂੰ ਆਪਣਾ ਮੰਨਿਆ ਏ, ਪਰ ਤੈਨੂੰ ਨਹੀਂ ਮੰਨਿਆ। ਤੇ ਭਗਤ ਰਵਿਦਾਸ ਦੀ ਉੱਚੀ ਸ਼ਿਖਰ ਦਾ ਗਿਆਨ ਸੁਣ ਕੇ ਦੇਖੋ, ਕਹਿੰਦੇ ਦੱਸ ਨਾ ਤੇਰੇ ਨਾਲੋਂ ਤੋੜ ਕੇ ਕਿਹਦੇ ਨਾਲ ਜੋੜਾਂ। ਫਿਰ ਅੱਗੇ ਕਹਿੰਦੇ ਜੋ ਤੁਮ ਦੀਵਰਾ ਤਉ ਹਮ ਬਾਤੀ। ਦੀਵੇ ਦੀ ਤੇ ਬੱਤੀ ਦੀ ਜਿਹੜਾ ਪ੍ਰੇਮ ਹੈ ਨਾ, ਇਹ ਬੜਾ ਕਮਾਲ ਹੈ। ਬੱਤੀ ਦਾ ਦੀਵੇ ਤੋਂ ਬਿਨਾਂ ਕੋਈ ਹੋਂਦ ਨਹੀਂ ਹੈ, ਬੱਤੀ ਦੀ ਦੀਵੇ ਤੋਂ ਬਿਨਾਂ ਕੋਈ ਹੋਂਦ ਨਹੀਂ ਹੈ, ਕੋਈ ਵਜੂਦ ਨਹੀਂ ਹੈ, ਪਰ ਬਚਦੀ ਉੱਥੇ ਵੀ ਨਹੀਂ। ਜਿੰਨੀ ਦੇਰ ਤੱਕ ਦੀਵੇ 'ਚ ਰਹੇਗੀ ਬਲਦੀ ਰਹੇਗੀ, ਰੋਜ਼ ਬਲੇਗੀ, ਰੋਜ਼ ਲੁਕਾਈ ਨੂੰ ਰੋਸ਼ਨ ਕਰੇਗੀ, ਪਰ ਰੋਜ਼ ਬਲੇਗੀ, ਰੋਜ਼ ਸੜ ਸੜ ਕੇ ਸਵਾਹ ਹੋਏਗੀ, ਪਰ ਦੀਵੇ ਦਾ ਸਾਥ ਨਹੀਂ ਛੱਡੇਗੀ। ਤੇ ਭਗਤ ਰਵਿਦਾਸ ਕਹਿੰਦੇ, ਹੇ ਪ੍ਰਮਾਤਮਾ, ਜੇ ਤੂੰ ਦੀਵਾ ਬਣੇ ਨਾ ਤੇ ਮੈਂ ਤੇਰੇ ਤੋਂ ਕੁਰਬਾਨ ਜਾਣ ਵਾਲੀ ਉਹ ਬੱਤੀ ਬਣਾ। ਜੇ ਤੂੰ ਦੀਵਾ ਏ ਤੇ ਮੈਂ ਤੇਰੇ ਵਾਸਤੇ ਰੋਜ਼ ਬਲਣ ਵਾਸਤੇ ਤੇਰੀ ਬੱਤੀ ਬਣਾ, ਮੈਂ ਤੇਰੇ ਤੋਂ ਵੱਖਰਾ ਨਹੀਂ। ਇੰਨੀ ਪ੍ਰੀਤ ਏ, ਇੰਨਾ ਸੰਗ, ਇੰਨਾ ਮਿਲਾਪ ਚਾਹੀਦਾ ਹੈ। ਆਪ ਜੀ ਦੇ ਅੰਦਰ ਕਦੀ ਇਹ ਜਜ਼ਬਾ ਆਉਂਦਾ ਕਿ ਮੈਂ ਸਿਰਫ ਗੁਰੂ ਵਾਸਤੇ ਹੀ ਜੀਵਾਂ, ਮੇਰਾ ਪਰਿਵਾਰ ਜਿਹੜਾ ਏ ਇਹਦੀ ਵੀ ਸੇਵਾ ਮੈਂ ਆਪਣੇ ਗੁਰੂ ਨੂੰ ਖੁਸ਼ ਕਰਨ ਵਾਸਤੇ ਲਵਾਂ, ਮੈਂ ਮਿੱਤਰਾਂ ਭਾਈਆਂ ਨਾਲ ਇਦਾਂ ਦੇ ਬੋਲ ਬੋਲਾਂ ਕਿ ਮੇਰਾ ਗੁਰੂ ਨਾਨਕ ਖੁਸ਼ ਹੋ ਜਾਵੇ, ਮੈਂ ਮਾਂ ਦੇ ਨਾਲ ਇਦਾਂ ਦਾ ਵਿਵਹਾਰ ਕਰਾਂ ਕਿ ਗੁਰੂ ਨਾਨਕ ਦੇਖੇ ਤੇ ਮੈਨੂੰ ਗਲ ਨੂੰ ਲਾਉਣ ਨੂੰ ਉਹਦਾ ਜੀ ਕਰੇ, ਮੈਂ ਪਤੀ ਨਾਲ ਪਤਨੀ ਨਾਲ ਇਦਾਂ ਦਾ ਵਿਵਹਾਰ ਕਰਾਂ, ਇਦਾਂ ਦੇ ਬੋਲ ਬੋਲਾਂ, ਇਦਾਂ ਉਹਦੇ ਨਾਲ ਰਵਾਂ ਕਿ ਜੇ ਮੇਰਾ ਗੁਰੂ ਨਾਨਕ ਦੇਖੇ ਤੇ ਉਹ ਕਵੇ ਇਹ ਮੇਰਾ ਪਿਆਰਾ, ਇਹਨੂੰ ਗਲ ਨਾ ਲਾਉਣਾ। ਕਿ ਜਾਂ ਇਦਾਂ ਦਾ ਵਿਵਹਾਰ ਕਰਾਂ ਕਿ ਗੁਰੂ ਨਾਨਕ ਨੇ ਤੇ ਕੀ ਗਲ ਨਾ ਲਾਉਣਾ, ਭਰਾ ਹੀ ਧੱਕਾ ਦੇ ਦੇਵੇ ਕਿ ਜਾ ਪਰੇ ਹੋ, ਮੈਂ ਨਹੀਂ ਤੇਰਾ ਭਰਾ। ਕਿੱਦਾਂ ਦਾ? ਦੀਵੇ ਤੇ ਬੱਤੀ ਵਰਗਾ, ਜਾਂ ਜਿਹੜਾ ਇਹ ਆਪਣੀ ਮੱਤ ਮੁਤਾਬਕ ਐਵੇਂ ਹੀ ਵਾਸ਼ਨਾਵਾਂ ਦਾ, ਖਿਜਾਂ ਦਾ, ਜਿੱਦਾਂ ਦਾ, ਮਨ ਮਰਜ਼ੀਆਂ ਦਾ, ਹੰਕਾਰਾਂ ਦਾ, ਲੋਭਾਂ ਦਾ, ਕਿੱਦਾਂ ਦਾ? ਜੋ ਤੁਮ ਦੀਵਰਾ ਤਉ ਹਮ ਬਾਤੀ, ਤੇ ਜੋ ਤੁਮ ਤੀਰਥ ਤਉ ਹਮ ਜਾਤੀ। ਹੁਣ ਤੀਰਥ ਤੇ ਜਾਤਰੀ, ਜਾਤੀ ਹੁੰਦਾ ਜਾਤਰੀ, ਜਾਣ ਵਾਲਾ, ਜਿਹੜਾ ਤੀਰਥ ਤੇ ਜਾਂਦਾ ਏ। ਤੇ ਜਦੋਂ ਤੁਸੀਂ ਕਿਤੇ ਅਨੰਦਪੁਰ ਸਾਹਿਬ ਨੂੰ ਜਾਂਦੇ ਹੋਵੋ ਜਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਜਾਂਦੇ ਹੋਵੋ, ਜਦੋਂ ਤੁਸੀਂ ਯਾਤਰੀ ਹੋਵੋ ਤੇ ਤੀਰਥ ਤੇ ਜਾਂਦੇ ਹੋਵੋ, ਕਦੀ ਧਿਆਨ ਨਾਲ ਵੇਖਿਆ ਯਾਤਰੀ ਦੇ ਮਨ 'ਚ ਬੜਾ ਚਾਅ ਹੁੰਦਾ ਕਿ ਮੈਂ ਗੁਰੂ ਪਿਤਾ ਦੇ ਘਰ ਜਾਣਾ, ਕਿਆ ਕਮਾਲ ਦਾ ਉਹ ਚਾਅ ਹੁੰਦਾ। ਨੌਜਵਾਨ ਵੀਰ ਵੀ ਜਾਂਦੇ ਨੇ, ਸਾਰੇ ਤੁਸੀਂ ਜਾਂਦੇ ਹੋ। ਤੇ ਜਦੋਂ ਆਪ ਜੀ ਅਨੰਦਪੁਰ ਸਾਹਿਬ ਦੂਰੋਂ ਹੀ ਦਿਖਣਾ ਸ਼ੁਰੂ ਹੋ ਜਾਂਦਾ ਨਾ, ਸਤਿਗੁਰੂ ਦਾ ਘਰ ਦਾ ਗੁੰਬਦ ਗੁੰਬਦ ਦਿਖਾਈ ਦਿੰਦਾ ਏ ਨਾ, ਉਦੋਂ ਹੀ ਅੰਦਰ ਇੱਕ ਖੁਸ਼ੀ ਦੀ ਲਹਿਰ ਦੌੜਦੀ ਏ, ਅੰਦਰ ਇੱਕ ਊਰਜਾ ਦੀ ਲਹਿਰ ਦੌੜਦੀ ਏ। ਉਸੇ ਵੇਲੇ ਆ ਜਿਹੜੀ ਸੁਰਤ ਏ, ਇਹਦੇ 'ਚ ਇੱਕ ਰੰਗ, ਇੱਕ ਖੇੜਾ ਪੈਦਾ ਹੁੰਦਾ ਏ, ਹੁੰਦਾ ਏ ਨਾ। ਕਿੰਨੀ ਵਾਰ ਆਪ ਜੀ ਗਏ ਹੋਵੋਗੇ। ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਜਾਈਏ ਤੇ ਜਦੋਂ ਦੂਰੋਂ ਹੀ ਬਾਹਰ ਦੇਖੀਦਾ ਏ, ਜਿੱਥੇ ਲਿਖਿਆ ਹੁੰਦਾ ਕਿ ਡਿੱਠੇ ਸਭੇ ਥਾਉ ਨਹੀਂ ਤੁਧ ਜਿਹਾ, ਤੇ ਦੂਰੋਂ ਹੀ ਦੇਖ ਕੇ ਹਿਰਦਾ ਝੁਕ ਜਾਂਦਾ ਏ, ਸੀਸ ਝੁਕ ਜਾਂਦਾ ਏ, ਝੱਟ ਨੱਕ ਰਗੜਨ ਨਹੀਂ ਪੈਂਦਾ ਏ, ਤੇ ਉਹਦੇ ਅਗਾੜੀ ਝੱਟ ਹੰਕਾਰ ਪਤਾ ਹੀ ਨਹੀਂ ਕਿੱਥੇ, ਹੰਕਾਰ ਦੀ ਸੋਚ ਵੀ ਨਹੀਂ ਹੁੰਦੀ। ਕਹਿੰਦੇ ਜੇ ਤੂੰ ਤੀਰਥ ਏਂ ਤੇ ਫਿਰ ਮੈਂ ਏਦਾਂ ਦਾ ਯਾਤਰੀ ਏਂ। ਤੇ ਯਾਤਰੀ ਨੂੰ ਤੀਰਥ ਤੇ ਅੱਪੜਨ ਤੋਂ ਸਿਵਾਏ ਕੋਈ ਜ਼ਿਆਦਾ ਇੱਧਰ ਉੱਧਰ ਦੀ ਖੇਡ ਨਹੀਂ ਹੁੰਦੀ। ਭੈਣਾ ਇਹਨੂੰ ਬਾਹਰ ਲੈ ਕੇ ਬਹਿ ਜਾਓ, ਕੋਈ ਗੱਲ ਨਹੀਂ, ਕੋਈ ਨਹੀਂ, ਉੱਥੇ ਬਾਹਰ ਵਿਛਾਈ ਹੋਈ ਹੈ, ਉੱਥੇ ਬਹਿ ਜਾਓ। ਜਿਵੇਂ ਤੀਰਥ ਤੇ ਜਾਣ ਵਾਲੇ ਯਾਤਰੀ ਨੂੰ ਆਪਣੇ ਪਰਮਾਤਮਾ ਦੇ ਤੀਰਥ ਨਾਲ ਪ੍ਰੇਮ ਹੁੰਦਾ ਏ, ਤੀਰਥ ਤੇ ਪਹੁੰਚਣ ਦੀ ਕਾਹਲ ਹੁੰਦੀ ਏ, ਤੀਰਥ ਦਾ ਧਿਆਨ ਹੁੰਦਾ ਏ, ਕਹਿੰਦੇ ਜੇ ਪਰਮਾਤਮਾ ਤੇ ਤੂੰ ਤੀਰਥ ਏ ਤੇ ਮੈਂ ਉਹ ਯਾਤਰੀ ਏ। ਇਹ ਚੀਜ਼ਾਂ ਜਿਹੜੀਆਂ ਨੇ ਨਾ, ਜਦੋਂ ਅਸੀਂ ਭਗਤ ਰਵਿਦਾਸ ਕੋਲ ਸੁਣੀਆਂ ਸੀ ਤੇ ਸਾਡੇ ਅੰਦਰ ਇੱਕ ਜੋਦੜੀ ਨੇ ਜਨਮ ਲਿਆ ਸੀ, ਇੱਕ ਅਰਦਾਸ ਨੇ ਜਨਮ ਲਿਆ ਸੀ ਕਿ ਹੇ ਪਰਮਾਤਮਾ, ਭਗਤ ਜੀ ਨੂੰ ਤੂੰ ਇੰਨਾ ਪ੍ਰੇਮ, ਇੰਨਾ ਚਾਅ ਦਿੱਤਾ ਏ ਕਿ ਇੱਕ ਇੱਕ ਪੰਕਤੀ, ਇੱਕ ਇੱਕ ਰੰਗ, ਇੱਕ ਇੱਕ ਪ੍ਰੇਮ ਦੀ ਧਾਰਾ ਵਹਿ ਰਹੀ ਏ, ਤੇ ਮੇਰੇ ਅੰਦਰ ਤੇ ਬੜਾ ਰੁੱਖਾਪਨ ਏ, ਮੈਨੂੰ ਤੇ ਉਹ ਗੱਲਾਂ ਕਰ ਰਹੇ ਨੇ ਤੇ ਮੈਨੂੰ ਤੇ ਇਹਦੀ ਪੂਰੀ ਤਰ੍ਹਾਂ ਸਮਝ ਵੀ ਨਹੀਂ ਆ ਰਹੀ, ਮੇਰੇ ਅੰਦਰ ਤੇ ਖੇੜਾ ਵੀ ਨਹੀਂ ਪੈਦਾ ਹੋ ਰਿਹਾ। ਇਹ ਤੇ ਭਗਤ ਰਵਿਦਾਸ ਨੂੰ ਪਤਾ ਹੋਵੇਗਾ ਕਿ ਦੀਵੇ ਤੇ ਬੱਤੀ ਬਣ ਕੇ ਕੁਰਬਾਨ ਕਿਵੇਂ ਹੋਇਆ ਜਾਂਦਾ ਹੈ। ਇਹ ਤੇ ਉਹਨੂੰ ਪਤਾ ਹੋਏਗਾ ਉਹਦਾ ਪਰਮਾਤਮਾ ਚੰਦ ਕਿਵੇਂ ਤੇ ਉਹ ਚਕੋਰ ਕਿਵੇਂ ਤੇ ਚਕੋਰ ਦੀ ਬਿਰਹਾ ਦੀ ਹਾਲਤ ਕੀ ਹੈ। ਇਹ ਤੇ ਉਸ ਸਾਹਿਬ ਨੂੰ ਪਤਾ ਹੋਏਗਾ ਕਿ ਜੇ ਉਹ ਤੀਰਥ ਹੈ ਤੇ ਉਹ ਯਾਤਰੀ ਵਾਂਗ ਕਿੱਦਾਂ ਉਧਰ ਨੂੰ ਮੱਲੋ ਮੱਲੀ ਜਾਂਦਾ ਹੋਏਗਾ। ਤੇ ਮੇਰੇ ਅੰਦਰ ਤੇ ਤੜਫ ਹੀ ਨਹੀਂ। ਤੇ ਸਾਨੂੰ ਯਾਦ ਹੈ ਅੱਜ ਵੀ ਕਿ ਹੱਥ ਜੁੜ ਗਏ ਸੀ, ਅੱਖਾਂ ਚੋਂ ਹੰਝੂ ਵਹਿਣ ਲੱਗ ਪਏ ਸੀ ਤੇ ਇੱਕੋ ਹੀ ਜੋਦੜੀ ਵਾਹਿਗੁਰੂ ਵਾਹਿਗੁਰੂ ਕੂਕਣ ਲੱਗ ਪਏ ਸੀ ਕਿ ਸਤਿਗੁਰੂ, ਇਹ ਰੰਗ ਕਦੀ ਸਾਨੂੰ ਵੀ ਨਸੀਬ ਹੋਏਗਾ, ਕਿ ਇਹ ਪ੍ਰੇਮ, ਇਹ ਅਵਸਥਾ ਕਦੀ ਸਾਨੂੰ ਵੀ ਨਸੀਬ ਹੋਏਗੀ। ਤੇ ਇੱਕ ਹੀ ਕੂਕ ਕੀਤੀ ਸੀ। ਆਓ ਸਾਰੇ ਜਾਣੇ ਉਹਦੇ ਅਗਾੜੀ ਰਲ ਕੇ ਕੂਕ ਕਰੀਏ ਕਿ ਸਾਨੂੰ ਵੀ ਇਹ ਪ੍ਰੇਮ ਬਖਸ਼ੀ, ਸਾਨੂੰ ਵੀ ਇਹ ਰੰਗ ਬਖਸ਼ੀ। ਵਾਹਿਗੁਰੂ ਵਾਹਿਗੁਰੂ Waheguru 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 Waheguru. Waheguru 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 Waheguru. ਹੇ ਪਿਤਾ, ਹੇ ਦੀਨ ਦੁਨੀ ਦੇ ਮਾਲਕ ਪਿਤਾ, ਸਾਨੂੰ ਵੀ ਅਜਿਹਾ ਪ੍ਰੇਮ ਬਖਸ਼ ਕਿ ਤੇਰੇ ਤੋਂ ਬਲਹਾਰੇ ਜਾਈਏ, ਤੇਰੇ ਤੇਰੀਆਂ ਹੀ ਪਰਕਰਮਾ ਕਰਦੇ ਰਹੀਏ। ਅਸੀਂ ਤੇ ਸਤਿਗੁਰੂ ਤੈਨੂੰ ਛੱਡ ਕੇ ਪਤਾ ਨਹੀਂ ਕਿੱਥੇ ਕਿੱਥੇ ਭਟਕ ਰਹੇ ਹਾਂ। ਸਤਿਗੁਰੂ ਦਇਆ ਕਰੀਂ, ਸਾਡੇ ਮਨ ਨੂੰ, ਸਾਡੀ ਮੱਤ ਨੂੰ, ਸਾਡੇ ਜੀਵਨ ਨੂੰ ਆਪਣੇ ਪ੍ਰੇਮ ਚ ਰੰਗੀ, ਆਪਣੇ ਚਰਨਾਂ ਨਾਲ ਜੋੜੀ। ਸਤਿਗੁਰੂ ਦਇਆ ਕਰੀਂ, ਇਸ ਜ਼ਿੰਦਗੀ ਦੇ ਰਹਿੰਦਿਆਂ ਰਹਿੰਦਿਆਂ ਘੱਟੋ ਘੱਟ ਇੱਕ ਵਾਰੀ ਦਰਸ਼ਨ ਦਿਦਾਰੇ ਬਖਸ਼ੀ, ਇੱਕ ਵਾਰੀ ਤੈਨੂੰ ਤੱਕ ਲੈਣ ਦੇਈ ਸਤਿਗੁਰੂ। ਇਹ ਦਇਆ ਕਰੀਂ, ਇੱਕ ਵਾਰੀ ਤੈਨੂੰ ਨਮਸਕਾਰ ਕਰ ਲਈਏ ਸਤਿਗੁਰੂ। ਸਾਨੂੰ ਸਭਨਾਂ ਨੂੰ ਇਹ ਦਾਤ ਬਖਸ਼ੀ, ਮਿਹਰਾਂ ਕਰੀਂ, ਮਿਹਰਾਂ ਕਰੀਂ ਸਤਿਗੁਰੂ। ਅਗਲੇ ਬੋਲ ਬੜੇ ਪਿਆਰੇ ਨੇ, ਕਹਿੰਦੇ ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ। ਕਿ ਹੇ ਪਿਆਰੇ, ਹੇ ਸਾਹਿਬਾ, ਤੇਰੇ ਨਾਲ ਸੱਚੀ ਪ੍ਰੀਤੀ ਜੋੜ ਲਈ, ਜਿਹਨੂੰ ਸਾਰਾ ਜਗਤ ਤਰਸਦਾ ਫਿਰਦਾ ਏ, ਸਾਰੇ ਜੀ ਜੰਤ ਜਿਸ ਪ੍ਰੇਮ ਤੋਂ ਅਧੂਰੇ ਨੇ ਨਾ, ਜਿਸ ਪ੍ਰੇਮ ਤੋਂ ਬਿਨਾਂ ਦੁੱਖਾਂ ਨੂੰ ਭੋਗ ਰਹੇ ਹਾਂ, ਬੁਰੇ ਹਾਲੀਂ ਫਿਰ ਰਹੇ ਹਾਂ ਵਾਸ਼ਨਾਵਾਂ ਦੇ ਵਿੱਚ, ਉਹ ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਕਿ ਹੇ ਪਿਤਾ, ਜਦੋਂ ਦੀ ਤੇਰੇ ਨਾਲ ਜੋੜ ਲਈ ਏ, ਬਾਕੀ ਸਭਨਾਂ ਨਾਲੋਂ ਟੁੱਟ ਗਈ ਏ। ਟੁੱਟ ਜਾਣ ਦਾ ਮਤਲਬ ਇਹ ਨਹੀਂ ਕਿ ਮਾਂ ਨਾਲੋਂ ਵੀ ਤੋੜ ਲਈ, ਪਿਤਾ ਨਾਲੋਂ ਵੀ ਤੋੜ ਲਈ, ਪਰਿਵਾਰ ਨਾਲੋਂ ਵੀ ਤੋੜ ਲਈ। ਨਹੀਂ, ਹੁਣ ਸਭਨਾਂ ਦੇ ਵਿੱਚ ਤੂੰ ਏ, ਸਭਨਾਂ ਦੇ ਵਿੱਚ ਤੈਨੂੰ ਜਾਣ ਕੇ ਸੇਵਾ ਕਰਦਾ ਏ, ਸਭਨਾਂ ਦੇ ਵਿੱਚ ਤੈਨੂੰ ਸਮਝ ਕੇ ਉਹਨਾਂ ਦੀ ਸੇਵਾ ਤੇ ਪ੍ਰੇਮ ਕਰਦਾ ਏ, ਸਤਿਕਾਰ ਕਰਦਾ ਏ। ਤੂੰ ਹੀ ਤੂੰ ਦਿਖਾਈ ਦਿੰਦਾ ਏ। ਮੇਰੀਆਂ ਮਾਵਾਂ ਗਾੜੀ, ਬਜ਼ੁਰਗ ਪਿਤਾ ਗਾੜੀ ਹੱਥ ਜੋੜ ਕੇ ਬੇਨਤੀ ਏ, ਜੇ ਕਿਤੇ ਤੁਹਾਡਾ ਪੁੱਤਰ, ਤੁਹਾਡੀ ਧੀ ਜਿਹੜੀ ਏ ਪਰਮਾਤਮਾ ਦੇ ਮਾਰਗ ਤੇ ਚੱਲੇ ਨਾ, ਤੇ ਡਰਿਆ ਨਾ ਕਰੋ, ਰੋਕਿਆ ਨਾ ਕਰੋ ਉਹਨਾਂ ਨੂੰ, ਸਗੋਂ ਹੌਸਲਾ ਦਿਆ ਕਰੋ ਕਿ ਧੀਏ ਪੁੱਤਰਾ ਤਗੜਾ ਹੋ, ਇਹੋ ਹੀ ਮਾਰਗ ਏ, ਮੈਂ ਖੁੰਝ ਗਿਆ ਏ, ਮੇਰੀ ਉਮਰ ਲੰਘ ਗਈ, ਤੂੰ ਤਗੜਾ ਹੋ ਕੇ ਉਹਦੇ ਨਾਲ ਪ੍ਰੇਮ ਕਮਾਈ, ਉਸ ਕਲਗੀਆਂ ਵਾਲੇ ਨਾਲ ਪ੍ਰੇਮ ਕਮਾਈ। ਡਰ ਮਤ ਜਾਇਓ ਕਿ ਮੈਨੂੰ ਛੱਡ ਦੇਗਾ। ਸੱਚਾ ਸਾਧੂ ਕਦੀ ਕਿਸੇ ਨੂੰ ਨਹੀਂ ਛੱਡਦਾ, ਸਗੋਂ ਤੁਹਾਡੇ ਨਾਲ ਪਰਮਾਤਮਾ ਵਾਲਾ ਪ੍ਰੇਮ ਕਰੇਗਾ, ਪਰਮਾਤਮਾ ਵਾਲਾ ਵਿਵਹਾਰ ਕਰੇਗਾ, ਜਿਹੜਾ ਪੁੱਤ ਨੇ ਕਦੀ ਨਹੀਂ ਸੀ ਕਰਨਾ, ਜਿਹੜਾ ਇੱਕ ਧੀ ਨੇ ਕਦੀ ਨਹੀਂ ਸੀ ਕਰਨਾ, ਤੁਹਾਨੂੰ ਪਰਮਾਤਮਾ ਜਾਣ ਕੇ ਸੇਵਾ ਕਰੇਗਾ। ਤੁਹਾਡੇ ਕੋਲ ਲੋਭ ਲਾਲਚ ਸਵਾਰਥ ਦੇ ਕਰਕੇ ਤੁਹਾਡੇ ਨਾਲ ਪ੍ਰੇਮ ਨਹੀਂ ਕਰੇਗਾ, ਨਿਰਮਲ ਪ੍ਰੇਮ ਆਪ ਜੀ ਨਾਲ ਕਰੇਗਾ। ਤੇ ਭਗਤ ਜੀ ਕਮਾਲ ਕਰ ਦਿੰਦੇ, ਕਹਿੰਦੇ ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਇਹ ਬਾਤ, ਇਹ ਸ਼ਬਦ ਬੜੇ ਉੱਚੇ ਨੇ, ਇਹ ਸਮਝ ਨਹੀਂ ਆਉਂਦੇ, ਇਹਨਾਂ ਵਾਸਤੇ ਬੇਅੰਤ ਅਭਿਆਸ ਕਰਨੇ ਪੈਂਦੇ ਕਿ ਦੂਜਿਆਂ ਨਾਲੋਂ ਤੋੜੀਏ ਕਿਵੇਂ, ਕਿਵੇਂ ਪਰਮਾਤਮਾ ਨਾਲ ਇੱਕ ਪ੍ਰੇਮ ਬਣ ਜਾਵੇ। ਇਹਦਾ ਇੱਕ ਢੰਗ ਏ, ਇੱਕ ਅਭਿਆਸ ਏ, ਆਪ ਜੀ ਨੂੰ ਦੱਸ ਦਿੰਨੇ ਆ। ਸਾਡੇ ਨਾਲ ਜਿਹੜੇ ਗੁਰਸਿੱਖ ਵਿਚਰਦੇ ਨੇ ਨਾ, ਅੱਜ ਤੋਂ ਚਾਰ ਕੁ ਸਾਲ ਪਹਿਲਾਂ ਇਹਨਾਂ ਨੂੰ ਇੱਕ ਅਭਿਆਸ ਦੱਸਿਆ ਸੀ ਕਿ ਜਦੋਂ ਤੁਸੀਂ ਰੋਜ਼ ਬੰਦਗੀ ਕਰਦੇ ਹੋ, ਨਾਮ ਜਪਦੇ ਹੋ, ਬਾਣੀ ਪੜ੍ਹਦੇ ਹੋ, ਪਾਠ ਕਰਦੇ ਹੋ, ਜਦੋਂ ਵੀ ਬਹਿੰਦੇ ਹੋ, ਜਿਹੜੇ ਉਹ ਦੋ ਤਿੰਨ ਚਾਰ ਘੰਟੇ ਨੇ ਉਹ ਪੂਰੀ ਇਮਾਨਦਾਰੀ ਦੇ ਨਾਲ ਕਰਨੇ। ਇਹ ਨਹੀਂ ਕਿ ਵਾਹਿਗੁਰੂ ਕਹਿਣ ਡਏ ਉਹ ਤੇ ਮਨ ਹੋਰ ਕੁਝ ਸੋਚੀ ਜਾਂਦਾ। ਜਿਵੇਂ ਉਹ ਕਾਜੀ ਦੀ ਘੋੜੀ 'ਚ ਧਿਆਨ ਚਲਿਆ ਗਿਆ ਸੀ ਤੇ ਨਮਾਜ਼ ਪੜ੍ਹਦਾ ਸੀ ਤੇ ਗੁਰੂ ਨਾਨਕ ਨੇ ਕਿਹਾ ਤੂੰ ਨਮਾਜ਼ ਹੀ ਨਹੀਂ ਪੜ੍ਹੀ। ਕਿਹਾ ਸੀ ਨਾ ਕਿ ਤੂੰ ਕਿੱਥੇ ਨਮਾਜ਼ ਪੜ੍ਹੀ, ਤੇਰਾ ਤੇ ਧਿਆਨ ਜਿਹੜਾ ਏ ਉਹ ਘਰ ਵਛੇਰੀ ਤੇ ਸੀ। ਸਾਡੀ ਵੀ ਕਿਤੇ ਇੱਦਾਂ ਦੀ ਨਮਾਜ਼ ਨਾ ਹੋਵੇ, ਸਾਡਾ ਵੀ ਵਾਹਿਗੁਰੂ ਕਹਿਣਾ ਇੱਦਾਂ ਦਾ ਨਾ ਹੋਵੇ, ਬਾਣੀ ਪੜ੍ਹਨੀ ਇੱਦਾਂ ਦੀ ਨਾ ਹੋਵੇ ਕਿ ਗੁਰੂ ਨਾਨਕ ਕਵੇ ਕਿ ਤੂੰ ਤੇ ਕੀਤੀ ਨਹੀਂ, ਤੇਰੀ ਕੀਤੀ ਪ੍ਰਵਾਨ ਹੀ ਨਹੀਂ ਅੱਜ ਤੱਕ। ਕਿਹਾ ਹੋਏਗਾ ਤੂੰ ਬੋਲਿਆ ਹੋਏਗਾ ਵਾਹਿਗੁਰੂ, ਆਲੇ ਦੁਆਲੇ ਲੋਕਾਂ ਨੂੰ ਸੁਣਾਇਆ ਹੋਏਗਾ, ਕਦੀ ਆਪ ਤੇ ਸੁਣਿਆ ਹੀ ਨਹੀਂ, ਤੂੰ ਉੱਥੋਂ ਤੱਕ ਤੇ ਪਹੁੰਚਿਆ ਹੀ ਨਹੀਂ।
ਇੱਦਾਂ ਦੀ ਕਿਤੇ ਨਾ ਹੋਵੇ ਕਿ ਗੁਰੂ ਨਾਨਕ ਇਹ ਬਾਤ ਕਹਿਣ। ਕੀ ਕਰਨਾ ਏ? ਕਮ ਸੇ ਕਮ ਸ਼ੁਰੂਆਤ ਚਾਰ ਸਾਲ ਪਹਿਲਾਂ ਇਹਨਾਂ ਨੂੰ ਅਭਿਆਸ ਦਿੱਤਾ ਸੀ ਕਿ ਉਹਨਾਂ ਪੂਰੀ ਇਮਾਨਦਾਰੀ ਨਾਲ ਕਰਨਾ ਤੇ ਧਰਮ ਦੀ ਦੁਨੀਆ 'ਚ ਇੱਕ ਜਿਹੜਾ ਏ ਉਹ ਪਰਹੇਜ਼ ਕਰਨਾ, ਧਿਆਨ ਰੱਖਣਾ ਕਿ ਖਿਝਣਾ ਨਹੀਂ ਤੇ ਜ਼ੋਰ ਨਹੀਂ ਲਾਉਣਾ। ਉਦਮ ਕਰਨਾ ਏ, ਉੱਠਣਾ ਵੀ ਏ, ਨੀਂਦ ਨੂੰ ਤਿਆਗਣਾ ਵੀ ਏ, ਪਰ ਇਹ ਨਹੀਂ ਕਿ ਮੈਂ ਛੇਤੀ ਛੇਤੀ ਵਾਹਿਗੁਰੂ ਕਰਾਂ ਤੇ ਮੈਨੂੰ ਛੇਤੀ ਮਿਲ ਜਾਵੇ। ਜੇ ਤੁਸੀਂ ਜ਼ੋਰ ਲਾਇਆ, ਤੁਹਾਡੇ ਕੋਲ ਨਾ ਹੋਇਆ ਤੇ ਖਿਝੇ, ਤੇ ਫਿਰ ਸੁਭਾਵਕ ਏ ਥੋੜ੍ਹੇ ਸਮੇਂ ਬਾਅਦ ਗੋਲੀਆਂ ਵੀ ਖਾਣੀਆਂ ਪੈਣੀਆਂ ਡਿਪਰੈਸ਼ਨ ਦੀਆਂ। ਇਹ ਵੀ ਬਾਤ ਸਮਝ ਲੈਣਾ, ਜ਼ੋਰ ਨਹੀਂ ਲਾਉਣਾ। ਇਹ ਤੇ ਉਹਦੇ ਤੇ ਇਸ ਖਸਮ ਤੇ ਛੱਡ ਕੇ ਚੱਲਣ ਵਾਲੀ ਗੱਲ ਏ। ਇਹ ਤੇ ਮਨ ਕਿਉਂ ਬੈਰਾਗ ਕਰੇਗਾ ਸਤਿਗੁਰ ਮੇਰਾ ਪੂਰਾ। ਜਦੋਂ ਪੂਰੇ ਸਤਿਗੁਰੂ ਦੇ ਲੜ ਲੱਗੀਏ ਤੇ ਉਦੋਂ ਘਬਰਾਉਣ ਦੀ ਬਾਤ ਨਹੀਂ ਹੁੰਦੀ। ਕਾਹਲੀ ਹੰਕਾਰ ਕਰਦਾ ਏ, ਜ਼ੋਰ ਹੰਕਾਰ ਲਾਉਂਦਾ ਏ, ਖਿਝਦਾ ਹੰਕਾਰ ਏ, ਤੇ ਹੰਕਾਰ ਜਿਹੜਾ ਏ ਉਹ ਭਗਤੀ ਨਹੀਂ ਕਰਨ ਦਿੰਦਾ। ਹਉਮੈ ਨਾਵੇਂ ਨਾਲ ਵਿਰੋਧ ਹੈ। ਜਦੋਂ ਹਉਮੈ ਆ ਗਈ ਤੇ ਨਾਮ ਨਾਲ ਤੇ ਵਿਰੋਧ ਹੋ ਜਾਂਦਾ ਏ, ਜਪੇਗਾ ਕਿਵੇਂ? ਤੇ ਇਹਨਾਂ ਨੂੰ ਅਭਿਆਸ ਦਿੱਤਾ ਸੀ ਕਿ ਜੇ ਵਾਹਿਗੁਰੂ ਕਹਿਣਾ ਏ ਤੇ ਪੂਰੇ ਮਨ ਨਾਲ, ਜੇ ਨਹੀਂ ਮਨ ਵਿਚਾਰਾਂ ਤੋਂ ਹਟਦਾ ਤੇ ਫਿਰ ਵਾਹਿਗੁਰੂ ਦੀਆਂ ਵਿਚਾਰਾਂ। ਤੇ ਸਾਧੂ ਲੋਕ ਜਿਹੜੇ ਨੇ ਇਹਨੂੰ ਰਸਨਾ ਤੋਂ ਇਦਾਂ ਹੀ ਕਹਿੰਦੇ ਰਹਿੰਦੇ ਵਾਹਿਗੁਰੂ, ਤੇ ਪਿੱਛੇ ਮਨ ਤੇ ਪਤਾ ਕੀ ਕਹਿੰਦੇ ਕਿ ਤੂੰ ਮੇਰਾ ਵਾਹਿਗੁਰੂ ਏ, ਤੂੰ ਮੇਰਾ ਪਿਆਰਾ ਵਾਹਿਗੁਰੂ ਏ, ਵਾਹਿਗੁਰੂ ਮੈਨੂੰ ਬਖਸ਼ ਲਈ। ਅੰਦਰ ਮਨ 'ਚ ਇਹ ਕਹਿ ਰਹੇ ਹੁੰਦੇ ਹੋ। ਆਪ ਜੀ ਵੀ ਇਦਾਂ ਅਭਿਆਸ ਕਰਨਾ ਪ੍ਰੀਤ ਨਾਲ ਕਿ ਸੁਰਤ ਸਿਰਫ ਵਾਹਿਗੁਰੂ ਨੂੰ ਗਾਵੇ, ਸਾਰੀ ਊਰਜਾ ਸਿਰਫ ਵਾਹਿਗੁਰੂ ਨੂੰ, ਉਹਦੇ ਨਾਲ ਬੇਈਮਾਨੀ ਨਹੀਂ ਕਰਨੀ। ਕਿਉਂਕਿ ਸਾਡੇ ਕੋਲ ਗੁਰਸਿੱਖ ਆਉਂਦੇ ਨੇ ਜਿਹੜੇ ਅਭਿਆਸ ਕਰਦੇ ਨੇ, ਇਹਨਾਂ ਦੀਆਂ ਕਈ ਕਈ ਵਾਰਾਂ ਇਹ ਗੱਲ ਦੱਸਦੇ ਆ, ਅਸੀਂ ਸਾਰੇ ਇਦਾਂ ਕਰਦੇ, ਅੰਮ੍ਰਿਤ ਵੇਲੇ ਪਹਿਲਾਂ ਤੇ ਉੱਠ ਜਾਂ ਉੱਠਦੇ ਨਹੀਂ, ਜੇ ਉੱਠੀਏ ਤੇ ਫਿਰ ਕਹਿੰਦੇ ਆ, ਇਹ ਬੜਾ ਸਵਾਲ ਹੁੰਦਾ ਇਹਨਾਂ ਦਾ ਕਿ Khalsa Ji ਇਸ਼ਨਾਨ ਬਾਅਦ ਚ ਨਾ ਕਰ ਲਈਏ। ਕਿਉਂ? ਮਨ ਸੌਣ ਦੀ ਤਿਆਰੀ ਕਰਦਾ, ਤੇ ਫਿਰ ਚੌਂਕੜਾ ਮਾਰ ਕੇ ਬਹਿ ਜਾਂਦੇ, ਫਿਰ ਢੋ ਲਾ ਲੈਂਦੇ, ਤੇ ਫਿਰ ਉੱਥੇ ਇੱਕ ਪਤਾ ਅੰਦਰ ਮਨ ਨਾਲ ਕੀ ਗੱਲ ਕਰਦੇ ਕਿ ਕਿਤੇ ਇਦਾਂ ਹੀ ਸੌਂ ਜਾਣਾ। ਸਾਨੂੰ ਇੱਕ ਗੁਰਸਿੱਖ ਕਹਿੰਦੇ ਹੁੰਦੇ ਸੀ, Khalsa Ji ਜੀ ਕਰਦਾ ਮੈਂ ਇਦਾਂ ਹੀ ਬਸ ਸੌਂ ਜਾ ਚੌਂਕੜੇ 'ਚ ਹੀ। ਲੋਕ ਵੇਖ ਕੇ ਕਹਿਣ ਇਹ ਬੰਦਗੀ ਕਰ ਰਿਹਾ ਹੈ ਬੈਠਾ, ਪਰ ਮੈਂ ਹੋਵਾਂ ਸੁੱਤਾ। ਇਹ ਬੰਦਗੀ ਹੈ ਕਿ ਸੌਣਾ ਹੈ? ਇਹ ਤੇ ਆਲਸ ਤੇ ਦਲਿੱਦਰ ਏ, ਸੌਣਾ ਹੈ। ਤੇ ਫਿਰ ਕਈ ਸਾਧੂ ਬੜੇ ਚਲਾਕ ਵੀ ਆਉਂਦੇ, ਕਈ ਗੁਰਸਿੱਖ ਆਉਂਦੇ ਤੇ ਸੰਸਾਰ ਚੋਂ ਹੀ ਨੇ ਨਾ, ਬੜੀ ਚਲਾਕੀਆਂ ਵੀ ਕਰਦੇ। ਉਹ ਢੋ ਲਾ ਲੈਂਦੇ ਕੰਧ ਨਾਲ ਤੇ ਵਾਹਿਗੁਰੂ ਬੋਲਦੇ ਨਹੀਂ, ਕਹਿੰਦੇ ਮੈਂ ਮਨ 'ਚ ਹੀ ਕਰਨਾ ਏ। ਤੇ ਉਹਨਾਂ ਨੇ ਸੌਂ ਜਾਣਾ ਤੇ ਮੂੰਹ ਖੁੱਲ ਜਾਣਾ, ਮੂੰਹ ਖੁੱਲ ਜਾਣਾ ਤੇ ਪਤਾ ਲੱਗ ਜਾਣਾ ਇਹ ਸੁੱਤਾ ਏ। ਤੇ ਅਸੀਂ ਆਉਂਦੇ ਜਾਂਦੇ ਹਾਂ ਅੰਮ੍ਰਿਤ ਵੇਲੇ ਉਹਨੂੰ ਮਾੜਾ ਜਿਹਾ ਗੋਡੇ ਤੇ ਮਾਰ ਜਾਣਾ ਕਿ ਉੱਠ ਚੰਗੀ ਤਰ੍ਹਾਂ ਬੰਦਗੀ ਕਰ, ਢੋ ਨਹੀਂ ਲਾਉਣੀ। ਫਿਰ ਇੱਕ ਨਵਾਂ ਉਹਨੇ ਨਵੀਂ ਸਕੀਮ ਕੱਢੀ, ਉਹ ਪਹਿਲੀ ਵਾਰਾਂ ਸਾਧੂ ਆਇਆ ਸੀ ਬੜਾ ਚਲਾਕ, ਉਹਨੇ ਆਪਣਾ ਹਜੂਰੀਆ ਇਦਾਂ ਪਾ ਲੈਣਾ ਵੀ ਮੇਰਾ ਮੂੰਹ ਖੁੱਲਾ ਪਤਾ ਨਾ ਲੱਗੇ ਹੋਵਾਂ ਮੈਂ ਸੁੱਤਾ ਹੀ।
ਪਰ ਘਰਾੜੇ ਕੌਣ ਰੋਕੇ? ਜੇ ਤੂੰ ਡਾਢਾ ਏ ਤੇ ਇਹ ਤੇਰੇ ਤੋਂ ਵੀ ਡਾਢਾ ਏ। ਚਲਾਕੀ ਨਹੀਂ ਕਰਨੀ, ਪੂਰੀ ਇਮਾਨਦਾਰੀ ਨਾਲ ਕਰਨਾ ਹੈ, ਕਿਉਂਕਿ ਇਹ ਇੱਕ ਕਰਮ ਏ ਜਿਹੜਾ ਮਨ ਨਾਲ ਹੋਏਗਾ, ਤਨ ਸਿਰਫ ਸਹਾਰਾ ਹੋਏਗਾ। ਦੁਨੀਆ ਦੇ ਕੰਮ ਤੁਸੀਂ ਤਨ ਨਾਲ ਕਰਦੇ ਹੋ, ਮਨ ਨਾਲ ਨਹੀਂ ਹੁੰਦੇ। ਮਨ ਦਾ ਸਿਰਫ ਕੁਝ ਕੁ ਹਿੱਸਾ ਲੱਗਦਾ ਏ, ਜ਼ਿਆਦਾ ਤਨ ਲੱਗਦਾ ਏ। ਸਾਧਨਾ ਬੰਦਗੀ ਦੇ ਵਿੱਚ ਤਨ ਨਹੀਂ ਲੱਗਦਾ, ਮਨ ਲੱਗਦਾ ਏ, ਤਨ ਸਿਰਫ ਸਹਾਈ ਬਣਦਾ ਏ। ਫਿਰ ਸਮਝ ਲੈਣਾ, ਸੰਸਾਰੀ ਕੰਮਾਂ ਦੇ ਵਿੱਚ ਸੌ ਪਰਸੈਂਟ ਦੇ ਵਿੱਚੋਂ ਅੱਸੀ ਪਰਸੈਂਟ ਸਰੀਰ ਲੱਗੇਗਾ ਤੇ ਮਨ ਜਿਹੜਾ ਏ ਉਹ ਸਿਰਫ ਪੰਜ ਪਰਸੈਂਟ ਲੱਗੇਗਾ। ਧਾਰਮਿਕ ਕਰਮਾਂ ਦੇ ਵਿੱਚ ਜਿਹੜਾ ਏ ਉਹ ਆਪ ਜੀ ਦਾ ਮਨ ਜਿਹੜਾ ਏ ਉਹ ਸਾਰੇ ਦਾ ਸਾਰਾ ਲੱਗੇਗਾ। ਸੰਸਾਰੀ ਕੰਮਾਂ 'ਚ ਪੰਜ ਦਸ ਪਰਸੈਂਟ ਹੀ ਲੱਗਦਾ। ਇਹ ਬਾਤ ਨੂੰ ਚੰਗੀ ਤਰ੍ਹਾਂ ਸਾਚੀ ਪ੍ਰੀਤ ਜੋੜਨੀ ਹੈ ਨਾ, ਤੇ ਇਹ ਅਭਿਆਸ ਕਰਨੇ ਪੈਣੇ ਜੇ, ਇਹਦੇ ਤੋਂ ਬਿਨਾਂ ਖੇਡ ਨਹੀਂ ਜੇ ਬਣਨੀ। ਇਹ ਅਭਿਆਸ ਸਮਝ ਲੈਣੇ ਤੇ ਕਮਾਉਣੇ। ਕਰਨਾ ਕੀ ਏ? ਸ਼ੁਰੂ ਸ਼ੁਰੂ ਦੇ ਵਿੱਚ ਜਿੰਨਾ ਚਿਰ ਵੀ ਬਹਿੰਦੇ ਹੋ, ਘੰਟਾ ਬਹਿੰਦੇ ਹੋ, ਦੋ ਘੰਟੇ ਬਹਿੰਦੇ ਹੋ, ਇੱਕ ਤੇ ਅੰਮ੍ਰਿਤ ਵੇਲੇ ਚਾਰ ਤੋਂ ਪੰਜ ਵਿਆਹ ਕਰੋ, ਪਿਆਰੇ ਨੂੰ ਪੂਰੀ ਰੀਝ ਨਾਲ ਆਵਾਜ਼ ਮਾਰਿਆ ਕਰੋ, ਵਾਹਿਗੁਰੂ ਕਹਿ ਕੇ ਕੂਕਿਆ ਕਰੋ ਉਹਨੂੰ। ਉਹਦੇ ਨਾਲ ਬੜਾ ਭਲਾ ਹੋਏਗਾ, ਬੜੀਆਂ ਬਿਮਾਰੀਆਂ, ਬੜੇ ਸਟ੍ਰੈਸ ਤੇ ਡਿਪਰੈਸ਼ਨ, ਬੜਾ ਕੁਝ ਠੀਕ ਹੋਏਗਾ ਆਪ ਜੀ ਦਾ। ਤੇ ਉਸ ਪਰ ਹੋਵੇ ਉਹ ਬੜੀ ਰੀਝ ਨਾਲ, ਬੜੀ ਨਿਸ਼ਠਾ ਨਾਲ, ਐਵੇਂ ਨਹੀਂ ਉੱਤੋਂ ਉੱਤੋਂ। ਜਦੋਂ ਉਹ ਆਵਾਜ਼ ਮਾਰੋਗੇ ਨਾ ਤੇ ਕੋਸ਼ਿਸ਼ ਕਰਨੀ ਪੂਰਾ, ਜਿੰਨਾ ਕਰਦੇ ਹੋ ਓਨਾ ਪੂਰਾ ਕਰਨਾ, ਉਹਦੇ 'ਚ ਕਮੀ ਨਹੀਂ। ਜੇ ਮਨ ਕਵੇ ਨਾ ਸੌਂ ਜਾਈਏ ਤੇ ਮਨ ਨੂੰ ਕਹਿਣਾ ਪਰੇ ਹੋ, ਮੈਂ ਹੁਣ ਗੁਰੂ ਨੂੰ ਬੁਲਾਉਣਾ ਏ, ਤੂੰ ਵੀ ਮੇਰੇ ਨਾਲ ਆ ਤੇ ਗੁਰੂ ਨੂੰ ਆਵਾਜ਼ ਮਾਰ। ਆਪਣੇ ਢੰਗ ਉਹ ਬਣਾ ਲੈਣੇ। ਤੇ ਜੇ ਨਾ ਵੀ ਨਾ ਆਪਣਾ ਜ਼ੋਰ ਪੂਰਾ ਲਾਉਣਾ, ਆਪਣੀ ਮਿਹਨਤ ਪੂਰੀ ਕਰਨੀ, ਜੇ ਨਾ ਵੀ ਕਿਸੇ ਦਿਨ ਆਵਾਜ਼ ਵੱਜੇ, ਅੰਦਰ ਰੰਗ ਨਾ ਬਣੇ ਤੇ ਖਿਝਣਾ ਨਹੀਂ, ਗੁਰੂ ਪਿਤਾ ਨੂੰ ਜੋਦੜੀ ਕਰਨੀ ਕਿ ਸਤਿਗੁਰੂ ਪਿਤਾ ਅੱਜ ਮੇਰੇ ਕੋ ਰੀਝ ਨਾ ਨਹੀਂ ਵੱਜੀ, ਅੱਜ ਮੈਂ ਤੈਨੂੰ ਪ੍ਰੇਮ ਨਾਲ ਆਵਾਜ਼ ਨਹੀਂ ਮਾਰ ਸਕਿਆ, ਅੱਜ ਮੇਰੇ ਅੰਦਰ ਪ੍ਰੇਮ ਹੀ ਨਹੀਂ ਬਣਿਆ, ਅੱਜ ਮੇਰੇ ਗਰੀਬ ਦਾ ਪ੍ਰੇਮ ਤੋਂ ਗਰੀਬ ਦਾ ਰੁੱਖਾ ਸੁੱਖਾ ਹੀ ਪ੍ਰਵਾਨ ਕਰੀ। ਇਹ ਜੋਦੜੀ ਕਰ ਲੈਣੀ ਬਾਅਦ ਦੇ ਵਿੱਚ, ਪਰ ਖਿਝਣਾ ਨਹੀਂ। ਇਹ ਨਹੀਂ ਖਿਝਣਾ ਕਿ ਅੱਜ ਆਵਾਜ਼ ਨਹੀਂ ਵੱਜੀ। ਪਹਿਲਾਂ ਇੱਕ ਗਲਤੀ ਕਰਦੇ ਹੋ, ਬਾਅਦ ਚ ਦੂਜੀ ਕਰਦੇ ਹੋ। ਪਹਿਲਾਂ ਚਾਰ ਕੁ ਸਾਲ ਹੋ ਗਏ ਸੀ ਇਹਨਾਂ ਨੂੰ ਇਹ ਅਭਿਆਸ ਕਰਾਉਂਦਿਆਂ, ਕਈਆਂ ਨੇ ਕੀਤਾ ਏ, ਕਈਆਂ ਨੇ ਨਹੀਂ ਕੀਤਾ, ਉਹ ਸਾਨੂੰ ਪਤਾ ਏ। ਹੁਣ ਇਹਨਾਂ ਨੂੰ ਅਗਲਾ ਅਭਿਆਸ ਦੱਸਿਆ ਏ ਨਵਾਂ, ਕਿ ਆਹ ਜਿਹੜਾ ਸੁਰਤ ਏ ਨਾ, ਦਿਮਾਗ ਏ ਜਾਂ ਸੁਰਤ ਏ, ਇਹ ਸੰਸਾਰੀ ਕੰਮਾਂ ਦੇ ਵਿੱਚ ਪੰਜ ਪਰਸੈਂਟ ਲੱਗਦਾ। ਗੱਡੀ ਚਲਾਉਂਦੇ ਹੋ, ਕਿੰਨਾ ਕੁ ਜ਼ੋਰ ਲੱਗਦਾ ਏ ਦਿਮਾਗ ਦਾ?
ਕਦੀ ਗਾਣੇ ਸੁਣਦੇ ਹੋ, ਕਦੀ ਗੱਲਾਂ ਕਰਦੇ ਹੋ, ਫੋਨ ਤੇ ਗੱਲਾਂ ਕਰਦੇ ਹੋ, ਇੱਧਰ ਉੱਧਰ ਦੇਖਦੇ ਹੋ, ਖਾਣ ਵਾਲੀਆਂ ਦੁਕਾਨਾਂ ਲੱਭਦੇ ਹੋ। ਦਿਮਾਗ ਦਾ ਕਿੰਨਾ ਕੁ ਧਿਆਨ ਜਿਹੜਾ ਹੈ ਉਹਦਾ ਕਿੰਨਾ ਕੁ ਲੱਗਾ ਹਿੱਸਾ? ਪੰਜ ਕੁ ਪਰਸੈਂਟ ਲੱਗਾ। ਤੇ ਬਾਕੀ ਨਾ ਕੀ ਕਰਦੇ ਹੋ? ਬਾਕੀ ਨਾ ਐਵੇਂ ਹੀ ਫਜ਼ੂਲ ਗੱਲਾਂ ਸੋਚੀ ਜਾਂਦੇ। ਬਾਕੀ ਤੇ ਉਹ ਆ ਨਾ ਕਿ ਉਹ ਮਿੱਠੂ ਰਾਮ ਦੇ ਆਂਡਿਆਂ ਵਾਲੀ ਗੱਲ, ਜਿੱਦਾਂ ਉਹ ਸ਼ੇਖ ਚਲੀ ਦੀ ਪੁਰਾਣੀ ਇੱਕ ਗੱਲ ਏ ਨਾ ਕਿ ਉਹਨੂੰ ਕਿਸੇ ਨੇ ਦਿਹਾੜੀ ਤੇ ਲੈ ਲਿਆ ਕਿ ਚੱਲ ਤੈਨੂੰ ਪੰਜ ਪੈਸੇ ਦੇਵਾਂਗਾ, ਕਰਨਾ ਕੀ ਏ? ਉਹ ਕਹਿੰਦਾ ਮੇਰੇ ਆਂਡੇ ਜਿਹੜੇ ਨਾ ਅਗਲੇ ਸ਼ਹਿਰ ਪਹੁੰਚਾ ਦੇ। ਤੇ ਸਿਰ ਤੇ ਆਂਡੇ ਚੁੱਕ ਲਏ ਤੇ ਤੁਰਿਆ ਗਿਆ ਤੇ ਮਨ 'ਚ ਸੋਚਦਾ, ਹੁਣ ਆਂਡੇ ਚੁੱਕਣ ਤੇ ਕਿੰਨਾ ਕੁ ਜ਼ੋਰ ਲੱਗਦਾ ਏ? ਥੋੜ੍ਹਾ ਜਿਹਾ ਧਿਆਨ ਲੱਗਦਾ ਏ ਕਿ ਧਿਆਨ ਰੱਖੇ ਠੇਡਾ ਨਾ ਲੱਗੇ ਤੇ ਡਿੱਗ ਨਾ ਪੈਣ। ਪਰ ਬਾਕੀ ਧਿਆਨ ਨਾਲ ਸੋਚੀ ਜਾਂਦਾ ਏ ਕਿ ਪੰਜ ਪੈਸਿਆਂ ਦੇ ਮੈਂ ਆਂਡੇ ਲੈ ਲਾਂਗਾ ਤੇ ਆਂਡੇ ਜਿਹੜੇ ਨੇ ਨਾ ਉਹਨਾਂ ਚੋਂ ਕੁਕੜੀਆਂ ਨਿਕਲਣਗੀਆਂ, ਉਹ ਹੋਰ ਆਂਡੇ ਦੇਣਗੀਆਂ, ਫਿਰ ਮੇਰੇ ਕੋਲ ਕਈ ਹਜ਼ਾਰਾਂ ਕੁਕੜੀਆਂ ਹੋ ਜਾਣਗੀਆਂ, ਫਿਰ ਮੈਂ ਆਂਡੇ ਵੇਚ-ਵੇਚ ਕੇ ਆਪਣਾ ਕੰਮ ਚਲਾਊਂ, ਫਿਰ ਮੈਂ ਬੱਕਰੀਆਂ ਲੈ ਲੂੰ, ਭੇਡਾਂ ਲੈ ਲੂੰ।